ਜੋ ਵੱਡੇ ਸੁਪਨੇ ਸਰਕਾਰ ਕਰਦੇ ਆ ਸਿਮਰਨ ਕੌਰ ਨੇ ਕਮਾਲ ਕਰ ਦਿੱਤੀ ਹੈ ਜਿੱਥੇ ਕਿ ਰਾਈਫਲ ਸ਼ੂਟਿੰਗ ਵਿੱਚ ਉਸਨੇ ਡਿਸਟ੍ਰਿਕਟ ਲੈਵਲ ਤੇ 골ਡ ਮੈਡਲ ਆਪਣੇ ਨਾਮ ਕੀਤਾ 250 ਵਿੱਚੋਂ 200 ਅੰਕ ਹਾਸਲ ਕੀਤੇ ਅਤੇ ਸਿਮਰਨ ਨੇ ਸਭ ਦਾ ਸਿਰ ਮਾਣ ਨਾਲ ਉੱਚਾ ਕੀਤਾ ਦੱਸਦੇ ਕਿ ਸਿਮਰਨ ਕੌਰ ਜੋ ਕਿ ਛੋਟੀ ਉਮਰ ਵਿੱਚ ਜਿਸਨੇ ਵੱਡੀ ਮੱਲਾ ਮਾਰਿਆ ਹੈ શ્રી ਮੁਕਸਲ ਸਾਹਿਬ ਦੀ 32 ਹੈ सिमरन कौर ਜਿੱਤੇ ਕਿ ਉਸਨੇ ਡਿਸਟ੍ਰਿਕਟ ਲੈਵਲ ਸ਼ੂਟਿੰਗ ਮੁਕਾਬਲੇ ਦੇ ਵਿੱਚ ਰਾਈਫਲ ਸ਼ੂਟਿੰਗ ਦੇ 10 ਮੀਟਰ ਰਾਈਫਲ ਈਵੈਂਟ ਦੇ ਵਿੱਚ 200 ਚੋਂ 200 ਅੰਕ ਪ੍ਰਾਪਤ ਕਰਕੇ ਗੋਲਡ ਮੈਡਲ ਜਿੱਤਿਆ ਇਸ ਤਰ੍ਹਾਂ सिमरਨ कौर ਦੇ ਪਿਤਾ ਅਮਨਦੀਪ ਸਿੰਘ ਜੋ ਕਿ ਪੁਲਿਸ ਵਿਭਾਗ ਵਿੱਚ ਅਫਸਰ ਨੇ ਅਤੇ ਉਹ ਇਸ ਦੀ ਸਭ ਤੋਂ ਵੱਡੀ ਪ੍ਰੇਰਣਾ ਨੇ ਬਚਪਨ ਤੋਂ ਹੀ ਆਪਣੇ ਪਿਤਾ ਦੇ ਸੁਪਰੀ ਨੂੰ ਸਤਿਕਾਰ ਕਰਨ ਦੇ ਲਈ सिमरਨ ਨੇ ਰਾਈਫਲ ਸ਼ੂਟਿੰਗ ਦੀ ਟ੍ਰੇਨਿੰਗ ਸ਼ੁਰੂ ਕੀਤੀ ਸੀ ਉਸ ਦਾ ਸੁਪਨਾ ਆਈਪੀਐਸ ਅਧਿਕਾਰੀ ਬਣ ਕੇ ਦੇਸ਼ ਦੀ ਸੇਵਾ ਕਰਨਾ ਹੈ ਮੇਰਾ ਨਾਮ ਸਿੰਦਨ ਕੌਰ ਹੈ ਮੇਰੇ ਪਿਤਾ ਜੀ ਦਾ ਨਾਮ ਅਮਨਦੀਪ ਸਿੰਘ ਹੈ ਤੇ ਮੈਂ ਮਾਤਾ ਗੁਜਰੀ ਸਕੂਲ ਦੇ ਵਿੱਚ ਪੜhti ਹਾਂ ਮੈਂ ਬਚਪਨ ਤੋਂ ਹੀ ਉੱਥੇ ਪੜhti ਹਾਂ ਤੇ ਉਹਨਾਂ ਨੇ ਵੀ ਮੈਨੂੰ 2 ਸਾਲ ਪਹਿਲਾਂ ਉਹਨਾਂ ਤੋਂ ਹੀ ਮਤਲਬ ਮੈਸ਼ ਸ਼ੂਟਿੰਗ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਅੱਗੇ ਮੇਰੇ ਪਾਪਾ ਨੇ ਵੀ ਮੈਨੂੰ ਕਿਹਾ ਕਿ ਤੁਸੀਂ ਅੱਗੇ ਜਾਓ ਇਸ ਸ਼ੂਟਿੰਗ ਵਿੱਚ ਤੁਸੀਂ ਹੋਰ ਅੱਗੇ ਮਤਲਬ ਵੱਧੋ ਤੇ ਪਾਪਾ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਤੁਸੀਂ ਹੋਰ ਅੱਗੇ ਜਾ ਕੇ ਮੇਰੇ ਵਾਂਗ ਹੋ ਵੱਡਾ ਰੈਂਕ ਪ੍ਰਾਪਤ ਕਰਨਾ ਸ਼ੂਟਿੰਗ ਆਵਲੇ ਮੈਚ 69th ਸਕੂਲ ਮੈਚ ਜਿਹੜੇ ਹੋਏ ਸੀ ਇਹ ਨਾਰੰਗ ਸ਼ੂਟਿੰਗ ਕਲੱਬ ਵਿੱਚ ਹੋਏ ਸੀ ਮੁਕਸਰ ਵਿੱਚ ਤੇ ਇਹਨਾਂ ਨੇ ਇੱਥੇ ਮੈਚ ਕਰਵਾਏ ਸੀ ਤੇ ਉਸ ਮੈਚ ਉਸ ਰੇਂਜ ਵਿੱਚ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਕਿਉਂਕਿ ਉਸ ਰੇਂਜ ਦਾ এনवायरमेंट ਹੀ ਬਹੁਤ ਵਧੀਆ ਸੀ ਤੇ ਉੱਥੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ এনवायरमेंट ਮਿਲਿਆ ਤੇ ਉੱਥੇ ਮੇਰਾ ਫਸਟ ਰੈਂਕ ਆਇਆ ਹੈ 212 200 ਸਕੋਰ ਜਿਵੇਂ ਕਿ ਮੈਂ ਦੱਸਿਆ ਪਹਿਲਾਂ ਤਾਂ ਮੈਂ ਸਕੂਲ ਵੱਲੋਂ ਮੇਰੇ ਮੈਨੂੰ ਪਤਾ ਲੱਗਿਆ ਕਿ ਸ਼ੂਟਿੰਗ ਇੱਕ ਗੇਮ ਹੈਗੀ ਹੈ ਉਸ ਤੋਂ ਬਾਅਦ ਮੈਂ ਆ ਕੇ ਪਾਪਾ ਨੂੰ ਦੱਸਿਆ ਫਿਰ ਪਾਪਾ ਨੇ ਮੈਨੂੰ ਕਿਹਾ ਕਿ ਹਾਂ ਪਾਪਾ ਮੈਨੂੰ ਰੇਂਜ ਲੈ ਕੇ ਗਏ ਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਤੂੰ ਇਸ ਵਿਚ ਜਾ ਕਿਉਂਕਿ ਪਾਪਾ ਪੁਲਿਸ ਡਿਪਾਰਟਮੈਂਟ ਵਿੱਚ ਨੇ ਤੇ ਪਾਪਾ ਨੂੰ ਵੀ ਬਚਪਨ ਤੋਂ ਹੀ ਸ਼ੌਂਕ ਸੀ ਕਿ ਉਹ ਸ਼ੂਟਿੰਗ ਵਿੱਚ ਜਾਣ ਤੇ ਉਹ ਉਹ ਆਪਣਾ ਸੁਪਨਾ ਪੂਰਾ ਕਰਨ ਲਈ ਉਹਨਾਂ ਨੇ ਮੈਨੂੰ ਇਸ ਰੇਂਜ ਵਿੱਚ ਪਾਏ ਦੇ ਨਾਲ ਕਰਦੇ ਸ਼ੂਟਿੰਗ ਉਹਦੇ ਗੇਂਸ ਨੂੰ ਟ੍ਰੈਕ ਕਰਦੇ ਪਿਸਟਲ ਲੈ ਕੇ ਕੋਡਾ ਏਮ ਦੇਖੋ ਜੀ ਸ਼ੂਟਿੰਗ ਲਈ ਏਮ ਇਕ ਮੋਰ ਇਕ ਉਹ ਨਹੀਂ ਹੁੰਦਾ ਕਿ ਇੱਥੋਂ ਟਿੱਕਰ ਹੀ ਕਰਨੀ ਆ শুটিং ਇੱਕ ਰੈਗੂਲਰ ਗੇਮ ਹੈ ਤਾਂ ਰੈਗੂਲਰ ਹੀ ਰਹਿਣੀ ਚਾਹੀਦੀ ਹੈ ਤੇ ਮੈਂ ਮੇਰੇ ਪਾਪਾ ਜੋ ਹੈਗੇ ਉਹ ਪੁਲਿਸ ਡਿਪਾਰਟਮੈਂਟ ਵਿੱਚ ਹੈ ਤੇ ਮੈਂ ਵੀ ਉਹਨਾਂ ਵਾਂਗ ਹੀ ਬੰਨਾ ਚਾਹੁੰਦੀ ਆ ਕਿ ਮੈਂ ਆਈਪੀਐਸ ਦਾ ਗੋਲ ਲੈ ਕੇ ਚੱਲਦੀ ਹਾਂ ਇਹ ਟਿੱਕਰ ਹਾਂਜੀ ਇਹ ਤਾਂ ਹਰ ਟਾਈਮ ਮੈਨੇਜਮੈਂਟ ਕਰਨੀ ਪੈਂਦੀ ਹੈ ਕਿਉਂਕਿ ਜਦੋਂ ਮੈਚਸ ਵਗੈਰਾ ਹੁੰਦੇ ਆ ਉਦੋਂ

किनी रेंज को स्टैंडर्ड शूटिंग का तो या राइफल लो कि ना राइफल शूटिंग कर किनी रेंज का स्टेशन 32 रेंज देखते हुए थर्ड मैच के डियर वो किनी रेंज है मैच हो 10 मीटर दसी 10 मीटर एयर राइफल मैं 10 मीटर एयर राइफल व्हिच अंडर 14 इवेंट केडियन कंपटीशन काफी हो गया अबे कंपटीटर भी तोड़े नाम 답ता लगदा ही होया ਨਰਵਸ ਪਹਿਲਾ ਪਹਿਲਾ ਤਾਂ ਨਰਵਸ ਉੱਥੇ ਹੁੰਨੀ ਆ ਪਰ ਫਿਰ ਜਦੋਂ ਇੱਕ ਵਾਰ ਜਿਵੇਂ ਕਿ ਮੈਂ ਰਸਿਆ ਉੱਥੇ এনवायरमेंट ਬਹੁਤ ਵਧੀਆ ਸੀ ਤਾਂ ਉੱਥੇ ਜਾ ਕੇ ਜਦੋਂ ਮੈਂ ਲੇਨ ਤੇ ਖੜੀ ਮੈਂ ਉਹ ਤਾਂ ਫਰਸਟ ਸ਼ਾਟ ਚ ਲਾਇਆ ਤੇ ਉਦੋਂ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਇੱਥੇ ਕੀ ਗਲਤੀ ਹੈ ਇਸ ਲਈ ਮੈਂ ਉਸ ਗਲਤੀ ਨੂੰ ਸੁਧਾਰਿਆ ਅਤੇ ਮੇਰਾ ਇੰਚ ਕਰਕੇ ਸਕੋਰ ਵਧੀਆ ਹੋ ਗਿਆ ਹੋਮ ਡੈਡ ਦਾ ਸਪੋਰਟ ਕਿਉਂ ਆ ਤੁਹਾਨੂੰ ਪਾਪਾ ਦਾ ਦੱਸੋ ਪਾਪਾ ਦਾ ਸਪੋਰਟ ਕਿਉਂ ਆ ਪਾਪਾ ਦਾ ਬੱਚਾ ਨੂੰ ਕੱਡੀ ਬਲੀ ਕਹਿੰਦੇ ਹੁੰਦੇ ਇਹ ਮੇਲਾ ਤੋਂ ਕੁਝ ਕੱਡੀ ਨਹੀਂ ਹਾਂਜੀ ਮੰਮਾ ਨੇ ਮੈਨੂੰ ਇਹ ਕਿਹਾ ਕਿ ਤੁਸੀਂ ਚੜੀ ਭਾਵੇਂ ਕੱਟ ਕਰ ਲਾ ਪਰ ਸ਼ੂਟਿੰਗ ਵਿੱਚ ਤੂੰ ਜ਼ਿਆਦਾ ਵਧੀਆ ਕਰੋ। ਹੁਣ ਇਹ ਕੋਮ ਪਹਿਲਾਂ ਤਾਂ ਮੇਰੇ ਮम्मा ਪਾਪਾ ਨੇ ਮੈਨੂੰ ਫੋਨ ਦੇਣ ਤੋਂ ਮਨਾ ਕਰਤਾ ਸੀ ਕਿਉਂਕਿ ਉਹ ਕਹਿੰਦੇ ਸੀ ਕਿ ਜਿਵੇਂ ਮੈਂ ਵੀ ਸਮਝ ਚੁੱਕੀ ਹਾਂ ਹਾਂ ਕਿਉਂਕਿ ਪਹਿਲਾਂ ਤਾਂ ਮੈਂ ਮੰਗਦੀ ਹੁੰਦੀ ਸੀ ਫੋਨ 'ਤੇ ਹੁਣ ਮੈਂ ਖੁਦ ਹੀ ਮੰਗਣਾ ਛੱਡਤਾ ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਮੈਨੂੰ ਸੁਝਾਇਆ ਕਿ ਜਿਹੜੀ ਸ਼ੂਟਿੰਗ ਗੇਮ ਹੈ ਉਹਦੇ ਵਿੱਚ ਆਈਸ ਦਾ ਸਭ ਤੋਂ ਜ਼ਿਆਦਾ ਰੋਲ ਹੁੰਦਾ ਹੈ ਇਸੇ ਲਈ ਆਈਸ ਨੂੰ ਸਭ ਤੋਂ ਵਧੀਆ ਰੱਖਣਾ ਚਾਹੀਦਾ ਉਸ ਵਿੱਚ ਮੋਬਾਈਲ ਤੇ ਕੋਈ ਵੀ ਕੋਈ ਵੀ ਇਨਸਾਨ ਹੋਵੇ ਮੋਬਾਈਲ ਨਾਲ ਕਦੇ ਵੀ ਕੁਝ ਵੀ ਨਹੀਂ ਬਣ ਸਕਦਾ ਜੇ ਆਪਾਂ ਆਪਣੇ ਗੋਲ ਨੂੰ ਲੈ ਕੇ ਚੱਲਾਂਗੇ ਤੇ ਸਾਰੀਆਂ ਡਿਸਟਰੈਕਟ ਡਿਸਟਰੈਕਸ਼ਨ ਨੂੰ ਸਾਈਡ 'ਚ ਰੱਖ ਕੇ ਚੱਲਾਂਗੇ ਫਿਰ ਹੀ ਆਪਾਂ ਆਪਣੇ ਗੋਲ ਨੂੰ ਪ੍ਰਾਪਤ ਕਰ ਪਾਵਾਂਗੇ ਟ੍ਰਿਕੀ ਨਾ ਅ ਬਈ ਵਜ਼ਮਾ ਅਬਦੀਸ਼ ਸਿੰਘ ਰਾਣ ਬੇਕਿੰਗ ਦੇ ਹਜ਼ਮਤ ਦੇ ਹਾਸਿਲ ਟੈਸਟਿੰਗ ਲੈਵਲ ਦਾ ਬੜੀ ਕਿਹੜੀ ਕਲਾਸ ਤੇ ਕਿੰਨੀ ਐਜ ਹੈ ਤੇ ਸੈਵੰਥ ਕਲਾਸ ਹੈ ਗਿਆ ਅ ਅੰਡਰ 14 ਚ ਖੇਡਦੇ ਹੈਗੇ ਤੇ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਅ ਹਰੇਕ ਬੰਦਾ ਅ ਅੱਜਕੱਲ 프్రంట్ ਟਾਈਮ ਦੇ ਵਿੱਚ ਵੀ ਸੀ ਕਿ ਮੁੰਡਿਆਂ ਨੂੰ ਜ਼ਿਆਦਾ ਪ੍ਰੈਫਰ ਹੁੰਦੇ ਸੀ ਪਰ ਮੈਂ ਜਿਹੜਾ ਹੈਗਾ ਆਪਣੇ ਚੀਜ਼ ਨੂੰ ਉਹ ਚੀਜ਼ ਨਹੀਂ ਮੰਨਿਆ ਉਹਨਰੇ ਜਿਵੇਂ ਇਸ ਤਰ੍ਹਾਂ ਇੱਕ ਬੇਟੀ ਐ ਇੱਕ ਦੂਸਰੀ ਬੇਟੀ ਹੈਗੀ ਹੈ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਜਿਹੜਾ ਹੈਗਾ ਮੇਰਾ ਨਾਮ ਜਿਹੜਾ ਆਪਣੇ ਫਾਦਰ ਦਾ ਨਾਮ ਉੱਚਾ ਕਰ ਰਹੇ ਹੈਗੇ ਇਹ ਹਰ ਇੱਕ ਪਰਸੂਏ ਗਣਾ ਚੋਣਾ ਹੈਗਾ ਕਿ ਕੀ ਆ ਕੋਈ ਇਦਾਂ ਦਾ ਬੋਝ ਨਹੀਂ ਹੈ ਇਹ ਚੀਜ਼ ਨਹੀਂ ਹੈ ਗੱਲ ਇਹ ਹੈ ਵੀ ਤੁਸੀਂ ਉਹਨਾਂ ਨੂੰ ਡੀਲ ਕਿਦਾਂ ਕਰਦੇ ਆਵੇਂ ਤੁਸੀਂ ਉਹਨਾਂ ਨੂੰ ਟਵਿੱਟ ਕਿਦਾਂ ਕਰਦੇ ਆਵੇਂ ਤੁਸੀਂ ਉਹਨਾਂ ਨੂੰ ਬਣਾ ਕੀ ਰਿਹਾ ਹੈਗੇ ਇਹ ਸਾਡੇ ਤੇ ਡਿਪੈਂਡ ਕਰਦਾ ਹੈ ਅਸੀਂ ਉਹਨਾਂ ਨੂੰ ਕਿਹਦੀ ਆ ਪਾ ਕੇ ਤੋਰਨਾ ਹੈ ਜਾਂ ਨਾਲ ਉਹਨਾਂ ਦੇ ਅੱਖ ਚ ਕੀ ਫੜਾਉਣਾ ਹੈਗਾ ਹੁਣ ਜਿਵੇਂ ਇਹ ਕੁੜੀਆਂ ਨੂੰ ਮੇਰਾ ਸ਼ੂਟਿੰਗ ਸਿੱਧੇਲੀ ਮੇਰਾ ਆਪ ਦਾ ਹਿੰਸਿਆ ਕੁਝ ਕਰਕੇ ਕਾਰਨਾ ਕਰਕੇ ਨਹੀਂ ਚਲੋ ਜਾਇਆ ਗਿਆ ਮੈਂ ਚਾਹਣਾ ਕਿ ਬੇਟੀ ਜਿਹੜੀ ਹੈਗੀ ਆ ਛੋਟੇ ਤੋਂ ਬਹੁਤ ਉੱਪਰ ਜਾਵੇ ਤੇ ਨਾਲੇ ਇਸ ਦੇ ਨਾਲ-ਨਾਲ ਜਿਹੜਾ ਹੈਗਾ ਉਹ ਸੈਲਫ ਡਿਫੈਂਸ ਵਾਸਤੇ ਬੜੀ ਜ਼ਰੂਰੀ ਸੀ। ਬੱਚਾ ਇਕੱਲਾ ਕਿਤੇ ਜਾ ਰਿਹਾ ਹੈਗਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿਉਂਕਿ ਅੱਜ ਕੱਲ ਦਾ ਜਿਸ ਤਰ੍ਹਾਂ ਦਾ ਮਾਹੌਲ ਹੈਗਾ ਮੈਂ ਚਾਹਣਾ ਕਿ ਹਰੇਕ ਬੱਚੇ ਦਾ ਜਿਹੜਾ ਹੈਗਾ ਉਹ ਆਪਣੀ ਪ੍ਰੋਟੈਕਸ਼ਨ ਖੁਦ ਕਰਨੀ ਉਹਨੀ ਚਾਹੀਦੀ ਹੈਗੀ ਕਿਉਂਕਿ ਕਿਸੇ ਤੇ ਡਿਪੈਂਡ ਨਾ ਹੋਵੇ। ਮੂਵਮੈਂਟ ਸੀ ਟੂ ਲੱਗਿਆ ਜਦੋਂ ਗੌਰਮੈਂਟ ਨੇ ਕਾਨੂੰਨ ਨੇ ਦੱਸਿਆ ਵੀ ਇਹਦਾ ਗੌਰਡ ਆਇਆ ਇਹ ਕਿਸ ਤਰ੍ਹਾਂ ਦਾ ਮੂਮੈਂਟ ਰਿਹਾ ਤੁਹਾਡਾ ਬੜੀ ਬਹੁਤ ਖੁਸ਼ੀ ਵਾਲੀ ਗੱਲ ਹੈ ਚੀਜ਼ ਕੁਸ਼ੀਤਾਂ ਹੁੰਦੀਆਂ ਨੇ ਜਿਹੜੀਆਂ ਸ਼ਬਦਾਂ ਚ ਐਕਸਪਲੇਨ ਨਹੀਂ ਕੀਤੇ ਜਾ ਸਕਦੇ ਤੇ ਇਹ ਖੁਸ਼ੀ ਜਿਹੜੀ ਹੁੰਦੀ ਹੈ ਬਾਪ ਨੂੰ ਜਿਹੜੀ ਹੁੰਦੀ ਹੈ ਇਸ ਲਈ ਉਹਦਾ ਸਿੱਕੀ ਹੁੰਦਾ ਕਿ ਉਹਦੇ ਬੱਚੇ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਜਿਹੜਾ ਅੱਗੇ ਜਾ ਰਹੇ ਹੈਗੇ ਆ ਤੇ ਨਾਲੇ ਜੋ ਅੱਜਕੱਲ ਨਸ਼ੇ ਦੇ ਨਤੀਜਿਆਂ ਤੋਂ ਮੋਬਾਈਲ ਤੋਂ ਬੱਚੇ ਬਹੁਤ ਦੂਰ ਆਏ ਆ ਚੰਗੀ ਗੇਮ ਦੇ ਵਿੱਚ ਜਾ ਰਹੇ ਹੈਗਾ ਤਾਂ ਬਹੁਤ ਖੁਸ਼ੀ ਲੱਗਦੀ ਹੈ ਕਿ ਇਸ ਚੀਜ਼ ਤੋਂ ਓਕੇ ਮੱਚ ਫਾਸਟ ਕੋਲ ਮੈਟਰ ਇੱਕ ਅਚੀਵਮੈਂਟ ਬਹੁਤ ਵੱਡੀ ਹੈ ਕਿਉਂਕਿ ਡਿਸਟ੍ਰਿਕਟ ਲੈਵਲ ਦਾ ਅਰ ਬੇਟੀ ਨੂੰ ਮੋਟੀਵੇਟ ਵੀ ਤੁਸੀਂ ਕਰ ਰਹੇ ਹੋ ਬੇਟੀ ਜਿਸ ਤਰ੍ਹਾਂ ਦੱਸਿਆ ਕਿ ਪਾਤਾ ਦਾ ਮੋਟੀਵੇਟਰ ਮਦਦ ਕਰ ਰਿਹਾ ਹੈ। ਅਰ ਏਜ ਇਧਰ ਰੱਖਿਆ ਹੈ ਆਈਪੀਐਸ ਦਾ। ਕੋਰਸ ਤੁਹਾਡੇ ਵੱਲੋਂ ਕਿੰਨੀ ਹੈ? ਕਿ ਇਹਨੂੰ ਏਮ ਨੇਮ ਚ ਸਭ ਤੋਂ ਵੱਡਾ ਯੋਧਾ ਮੇਰਾ ਹੈਗਾ ਕਿਉਂਕਿ ਮੈਂ ਖੁਦ ਉਸ ਡਿਪਾਰਟਮੈਂਟ ਦੇ ਵਿੱਚ ਹੈਗਾ। ਅ ਅਸੀਂ ਜਿਹੜੀ ਚੀਜ਼ ਤੱਕ ਜਾਣਾ ਚਾਹੁੰਦੇ ਹੈਗੇ ਆ ਜੇ ਅਸੀਂ ਉਸ ਤੋਂ ਅੱਗੇ ਆਪਣੇ ਬੱਚਾ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਗੁੜਿਆਦਾ ਵੀ ਇਹ ਐਮਸੀ ਦਾ ਮੈਂ ਉਹ ਚੀਜ਼ ਤੇ ਅੱਗੇ ਪੁਸ਼ ਕਰ ਰਿਹਾ ਕਿ ਬੇਟਾ ਜਿਹੜੇ ਤਰ੍ਹਾਂ ਜੇਕਰ ਤੇਰਾ ਐਮ ਹੈਗਾ ਤਾਂ ਮੈਂ ਤੇਰੇ ਨਾਲ 100% ਤੇਰੇ ਨਾਲ ਹਾਂ ਉਹ ਇਹ ਆਪਣਾ ਜਿਹੜਾ ਹੈਗਾ ਗੋਲ ਨੂੰ ਅਚੀਵ ਕਰ ਜੋ ਜਿੱਥੇ ਮੇਰੀ ਹੈਲਪ ਦੀ ਜ਼ਰੂਰਤ ਹੈਗੀ ਹਰ ਟਾਈਮ ਇਹਦੀ ਹੈਲਪ ਕਰਾਂ ਇਹਨੂੰ ਗਾਈਡ ਵੀ ਕਰਦਾ ਹੈਗਾ ਇਹਨਾਂ ਦਾ ਜਿਵੇਂ ਦੱਸਿਆ ਸੀ ਮੋਬਾਈਲ ਮੋਬਾਈਲ ਤੋਂ ਸਿੱਚ ਬੱਚੋਂ ਨੂੰ ਬਹੁਤ ਦੂਰ ਰੱਖਿਆ ਹੋਇਆ ਤੇ ਜਦੋਂ ਜਦੋਂ ਫ੍ਰੀ ਹੁੰਦੇ ਸਟੱਡੀ ਕਰਦੇ ਮੈਂ ਬੁੱਕਸ ਲਿਆ ਕੇ ਦਿੰਦਾ ਇਹਨਾਂ ਨੂੰ ਵੀ ਬੁੱਕਸ ਪੜ੍ਹ ਲਓ ਕੋਈ ਵੀ ਹੈਗੀਆਂ ਪਰ ਮੋਬਾਈਲ ਤੋਂ ਦੂਰ ਰੱਖਿਆ ਹੈਗਾ ਇਹ ਗੇਮਸ ਦੇ ਇੰਟਰਨੈਟ ਡਾਟਾ ਗੈਨ ਅੰਟਰਸਟ ਸਿਸਟਮ ਕਿੰਦਾ ਪਤਾ ਕੋ ਐਕਸ ਕਰਦਾ ਜਾ ਰਿਹਾ ਉਹਦਾ ਟਾਈਮ ਬਹੁਤ ਬੱਚਿਆਂ ਨੂੰ ਕੀ ਕਹਿਣਾ ਚਾਹੁੰਦਾ ਕਿ ਜਿਹੜੇ ਮੋਬਾਈਲ ਦੀ ਗੇਮ ਤੇ ਬਿਟੇ ਬਿਟੇ ਨੇ ਮੋਬਾਈਲ 'ਤੇ ਜਿਆਦਾ ਧਿਆਨ ਦੇਣ ਕਿਉਂਕਿ ਵੀਡੀਓ ਦਾ ਅਸਰ ਦੁਬਾਰਾ ਹੋਰ ਇਹ ਤੋਂ ਬੱਚੇ ਦੂਰ ਨਹੀਂ ਰਹਿ ਸਕਦੇ ਹਾਂ ਫਾਈਨ ਮੋਬਾਈਲ ਨਾਲ ਇਸ ਚੀਜ਼ 'ਚ ਜਿਹੜਾ ਹੈਗਾ ਬੱਚਿਆਂ ਦੇ ਨਾਲ ਨਾਲ ਜਿਹੜਾ ਅਗੇ ਪੈਰੈਂਟਸ ਦਾ ਬਹੁਤ ਵੱਡਾ ਰੋਲ ਹੈਗਾ ਇਹ ਪਰੌਲ ਕੀ ਕਰਦੇ ਹੈਗਾ ਕੋਈ ਬੱਚਾ ਜੇ ਕੋਈ ਜ਼ਿਆਦਾ ਸ਼ੋਸਰਾਬਾ ਕਰਦਾ ਹੈਗਾ ਰੋਂਦਾ ਹੈਗਾ ਤਾਂ ਉਹਨੂੰ ਫੋਨ ਦੇ ਦਿੰਦੇ ਹੈਗੇ ਕਿਉਂਕਿ ਬਹੁਤ ਗਲਤ ਹੈ ਬੱਚਿਆਂ ਨੂੰ ਫੋਨ ਤੋਂ ਬਹੁਤ ਜ਼ਿਆਦਾ ਦੂਰ ਰੱਖਣਾ ਚਾਹੀਦਾ ਹੈਗਾ ਫੋਨ ਨਾਲ ਉਹਦੀ ਆਈ ਸਾਈਟ ਉਹਦੇ ਮੈਂਟਲੀ ਜਿਹੜੀ ਹੈਲਥ ਹੈਗੀ ਉਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਇਸ ਕਰਕੇ ਜਿੰਨਾ ਬੱਚਾ ਨੂੰ ਗੇਮ ਵਾਲੀ ਸਾਈਟ ਤੇ ਲੈ ਕੇ ਆਉਣਾ ਹੈਗਾ ਉਹਨੂੰ ਉਹਨੂੰ ਹੈਲਪ ਕਰਨੀ ਚਾਹੀਦੀ ਹੈ ਉਹਨੂੰ ਉਹਦੇ ਲਈ ਆਪ ਵੀ ਐਫਰਟਸ ਕਰਨੇ ਚਾਹੀਦੇ ਆਪ ਨਾਲ ਲੱਗੋ ਉਹਨੂੰ ਖੁਸ਼ ਕਰੋ ਕਿ ਉਹਨੂੰ ਜ਼ਰੂਰਤਾਂ ਨੂੰ ਹੈਲਪ ਕਰੋ ਕਿ ਉਹਨੂੰ ਕੁਝ ਨਹੀਂ ਪਤਾ ਉਹਨਾਂ ਦੇ ਲਈ ਕੀ ਚੰਗਾ ਕੀ ਮਾੜਾ ਹੈਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਬਿਹਤਰ ਫਿਊਚਰ ਪਸਲਨ ਕੀ ਜਾਣਾ ਹੈ ਉਹ ਸਭ ਤੋਂ ਵੱਡਾ ਰੋਲ ਮਾਪਿਆਂ ਦਾ। ਜਿਹਨੇ ਐਟਰੋਟੀ ਫਿਚਰ 골ਡ ਹਾਸਲ ਕਰੀ ਉਹ ਮੈਂ ਦੇਖ ਲਓ ਕਿਸ ਤਰ੍ਹਾਂ ਹੋ ਗਿਆ। ਮੇਰਾ ਨਾਮ ਕਵਲਜੀਤ कौर ਹੈ ਤੇ ਮੇਰੀ ਬੇਟੀ ਨੇ 골ਡ ਪ੍ਰੋਪਰ ਕੀਤਾ ਐਕਚੁਅਲੀ ਅ ਫਰਸਟ ਟਾਈਮ ਨਹੀਂ ਹੈ। ਪਹਿਲਾਂ ਵੀ ਸਟੇਟ ਵੀ ਖੇਡ ਕੇ ਆ ਚੁੱਕੀ ਐ ਤੇ ਬਾਦਲ ਵੀ ਬਹੁਤ ਸਾਰੇ ਮੈਚ ਹੋਏ ਐ ਇਹਦੇ ਇਹ ਹਮੇਸ਼ਾ ਹੀ 골ਡ ਜਾਂ সিলవర్ ਆਉਂਦੀ ਰਹਿੰਦੇ ਐ ਬਟ ਦ ਮੇਨ ਥਿੰਗ ਇਜ਼ ਥੈਟ ਕਿ ਇਸ ਵਾਰ ਇਹਦੇ ਸਕੋਰ 200 ਚੋਂ 200 ਹੀ ਆਇਆ ਐ ਪੂਰਾ ਇੱਕ ਵੀ ਪੁਆਇੰਟ ਇਹਨੇ ਇਧਰ ਉਧਰ ਨਹੀਂ ਜਾਂ ਦਿੱਤਾ ਸੋ ਦੈਟਸ ਦ ਬਿਗ ਅਚੀਵਮੈਂਟ ਫॉर ਹਰ ਕਿਸ ਤਰ੍ਹਾਂ ਦਾ ਮੂਮੰਤ ਹੈ ਜਦੋਂ ਤੁਹਾਨੂੰ ਦੱਸਿਆ ਵੀ ਮੂਮੰਤ ਆ ਗਿਆ 골ਡ ਆ ਗਿਆ ਮੇਰਾ ਰੈਂਕ ਨੰਬਰ 1 ਦਾ ਹਾਂਜੀ ਔਰ ਸਰ ਐਕਚੁਅਲੀ ਮੇਰੇ ਹਸਬੰਡ ਉਸ ਦਿਨ ਘਰ ਹੈ ਨਹੀਂ ਜਿਸ ਦਿਨ ਮੈਚ ਸੀ ਤੇ ਮੈਂ ਇਹਨੂੰ ਲੈ ਕੇ ਕਿ ਮੈਂ ਇਹਦੇ ਨਾਲ ਹੀ ਸੀਗੀ ਤੇ ਉਸ ਟਾਈਮ ਬਹੁਤ ਪ੍ਰਾਊਡਫੁਲ ਮੂਮੈਂਟ ਸੀਗੀ ਜਦੋਂ ਸਾਨੂੰ ਇਹਦੇ ਸਕੋਰ ਦਾ ਪਤਾ ਲੱਗਿਆ ਸੀ ਉਹ ਤੇ ਮੈਡਲ ਅਚੀਵ ਕਰਨ ਗਏ ਜਿਹੜੀ ਉੱਥੇ ਹੋਰ ਵੀ ਬੈਠੀ ਸੀ ਸਾਰੇ ਦੇ ਨਾਮ ਨਾਲ ਖੁਸ਼ ਰਹੀ ਸੀ ਬੇਟਾ ਤੁਸੀਂ ਸਿਮਰਨ ਹੋ ਤੁਸੀਂ ਸਿਮਰਨ ਹੋ ਤਾਂ ਦੈਟ ਵਾਸ ਵੈਰੀ ਪ੍ਰਾਊਡਫੁਲ ਮੂਮੈਂਟ ਫॉर ਮੀ ਤੁਹਾਡਾ ਸਪੋਰਟ ਕਿੰਨਾ ਕ ਹੈ ਤੁਹਾਡਾ ਰੂਮ ਕਿ ਇਹਦੇ ਤੇ ਸਪੋਰਟ ਤੋਂ ਬਿਨਾ ਬੱਚੇ ਕੁਝ ਨਹੀਂ ਕਰ ਸਕਦੇ ਹਾਂਜੀ ਤੁਮੂ ਬਹੁਤ ਸੋ سپورਟੀ ਹੂੰ ਹਾਂਜੀ ਸਰ ਬਹੁਤ ਜ਼ਿਆਦਾ ਸਪੋਰਟ ਐਕਚੁਅਲੀ ਅ ਅਮਨ ਦੀ ਜਿਵੇਂ ਮੇ ਹਸਬੰਡ ਕੋਈ ਵੀ ਸਾਡੇ ਹੋਰ ਹੈਨਿੰਗ ਆ ਚਾਚਾ ਤਾਇਆ ਕੁਝ ਵੀ ਜਿਹਦੇ ਮੈਚ ਹੁੰਦੇ ਆ ਚਾਹੇ ਮੈਂ ਜਿੱਦਾਂ ਮਰਜ਼ੀ ਲੈ ਕੇ ਜਾਵਾਂ ਜਾਂ ਅਮਨ ਵੀ ਜਿੱਦਾਂ ਮਰਜ਼ੀ ਛੁੱਟੀ ਲੈਣ ਆਪਣਾ ਮਤਲਬ ਟਾਈਮ ਕੱਢ ਕੇ ਇਹਨੂੰ ਲੈ ਕੇ ਜਾਣੇ ਜਿੱਥੇ ਵੀ ਦੀ ਪ੍ਰੈਕਟਿਸ ਦਾ ਟਾਈਮ ਹੁੰਦਾ ਮਾਰਨਿੰਗ 5 ਵਜੇ ਉੱਠ ਕੇ ਲੈ ਕੇ ਜਾਣਾ ਇਹਨੂੰ ਫਿਰ ਸ਼ਾਮ ਨੂੰ ਫਿਰ ਇਹਨੂੰ ਵਾਪਸ ਲੈ ਕੇ ਜਾਣਾ ਪ੍ਰੈਕਟਿਸ ਲਈ ਸੋ ਪੇਰੈਂਟਸ ਦੇ ਸਪੋਰਟ ਨਾਲ ਹੀ ਹੈਗਾ 7th ਕਲਾਸ ਪੜ੍ਹਦੀ ਹੈ ਸਿੰਧਰ ਨੇ ਇਸ ਟਾਈਮ ਤੇ ਹੈ ਜੜਾ ਕੋਪੀਟਿਸ਼ਨ ਨਹੀਂ ਹੈ ਇਹ ਜਿਹੜੀ ਪ੍ਰੋਗਰਾਮ ਹੈ ਜੋ ਕੰਪੀਟੀਸ਼ਨ ਹੈ ਉਹ ਹਾਂਜੀ ਇਹ 7th ਕਲਾਸ ਵਿੱਚ ਪੜ੍ਹਦੀ ਹੈ ਮਾਤਾ ਗੁਜਰੀ ਸਕੂਲ ਵਿੱਚ ਤੇ ਇਹ ਇਹਦੀ ਏਜ 12 ਸਾਲ ਹੈ ਤੇ ਇਹ ਨਾਰਿੰਗ ਸ਼ੂਟਿੰਗ ਅਕੈਡਮੀ ਵਿੱਚ ਇਸ ਟਾਈਮ ਕੋਚਿੰਗ ਲੈ ਰਹੀ ਹੈ ਤੇ ਸਰ ਵੀ ਬਹੁਤ ਜ਼ਿਆਦਾ ਸਪੋਰਟਿਵ ਨੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਇਹ ਆਪਣਾ ਜਿਹੜਾ ਜਿਲ੍ਹਾ ਡਿਸਟ੍ਰਿਕਟ ਦੇ ਮੈਚ ਹੁੰਦੇ ਆ ਉਹ ਵੀ ਬਾਦਲ ਹੋਈ ਸੀ ਉੱਥੇ ਵੀ ਇਹਨੇ ਪਾਰਟਿਸਪੇਟ ਕੀਤਾ ਉੱਥੇ 골ਡ ਸੀ ਇਹਦਾ ਉਸ ਤੋਂ ਬਾਅਦ ਇਹ ਸਟੇਟ ਲੈਵਲ ਤੇ ਚੰਡੀਗੜ੍ਹ ਗਈ ਤੇ ਉੱਥੇ ਵੀ ਇਹਦਾ ਹੁਣ ਇਸ ਟਾਈਮ ਜਿਹੜਾ ਹੁਣ ਮੈਚ ਹੋਇਆ ਸੀ ਰੀਸੈਂਟਲੀ ਚੰਡੀਗੜ੍ਹ ਉੱਥੇ ਇਹਦਾ ਸਟੇਟ ਵਿੱਚੋਂ ਗਰੁੱਪ ਵਿੱਚ ਐਂਟਰੀ ਪਾਈ ਸੀ ਇਹਦੇ ਗਰੁੱਪ ਵੀ ਜਿਹੜੀ ਹੈਗੀ ਹੈ 3 ਪੋਜੀਸ਼ਨ ਆਈ ਸੀ ਸਟੇਟ ਵਿੱਚੋਂ ਹਾਂਜੀ ਕਿਵੇਂ ਲੱਗਦੇ ਹੋ ਬੱਚੇ ਪੜਾਈ ਚ ਕਿੱਸ ਦਾ ਤਿੰਨ ਬੱਚੇ ਪੜਾਈ 'ਚ ਕਿਤਾਜ ਜਿਆਦਾ ਨਹੀਂ ਸਰ ਸ਼ੀ ਇਜ਼ ਅ ਗੋਡ ਗਿਫਟਡ ਚਾਈਲਡ ਐਕਚੁਅਲੀ ਅ ਪੜਾਈ ਵਿੱਚ ਵੀ ਇਹ ਬਹੁਤ ਜ਼ਿਆਦਾ ਮਤਲਬ ਵਧੀਆ ਕਰ ਰਹੀ ਹੈ ਸਕੋਰ ਸਾਨੂੰ ਕੋਈ ਹੈਰਾਨੀ ਹੁੰਦੀ ਹੈ ਕਿਉਂਕਿ ਇਹਨੂੰ ਟਾਈਮ ਹੀ ਨਹੀਂ ਮਿਲਦਾ ਸਕੂਲੋਂ ਆਂਦੀ ਹੈ ਇਹ ਬਸ 1 ਘੰਟਾ ਰੈਸਟ ਕਰਨ ਸਾਰੇ ਨੇ ਆਪਣਾ ਸ਼ੂਟਿੰਗ ਲਈ ਜਾਣਾ ਹੁੰਦਾ 2.5 ਘੰਟੇ ਉੱਥੇ ਪ੍ਰੈਕਟਿਸ ਕਰਦੀ ਹੈ ਤੇ ਮਤਲਬ ਸ਼ੀ ਇਜ਼ ਅ ਗੋਡ ਗਿਫਟਡ ਕਿਉਂਕਿ ਉਹ ਬਸ ਸਕੂਲ 'ਚ ਹੀ ਪੜਦੀ ਹੈ ਤੇ ਉਹਦਾ ਰਿਜ਼ਲਟ ਵੀ ਬਹੁਤ ਅੱਛਾ ਆਉਂਦਾ ਹੈ ਸਾਨੂੰ ਕੋਈ ਇਹ ਨਹੀਂ ਕਿ ਅਸੀਂ ਪੜਾਈ ਵਾਲੇ ਪਾਸੋਂ ਇਹਦੇ ਬਣੀਓ ਥੋੜਾ ਸੈਡ ਆ ਉਹ ਵੀ ਕੋਈ ਚੱਕਰ ਨਹੀਂ ਜੀ ਇਹ ਬੁੱਕਸ ਵਗੈਰਾ ਰੀਡ ਕਰਦੀ ਆ ਜਾਂ ਜਿਸ ਦਿਨ ਸੰਡੇ ਹੁੰਦਾ ਫ੍ਰੀ ਟਾਈਮ ਪੇਂਟਿੰਗ ਕਰ ਲੀਆ ਕੁਝ ਕ੍ਰੀਏਟਿਵ ਥਿੰਗਸ ਬਣਾ ਲੀਆ ਇਹਨੂੰ ਸ਼ੌਂਕ ਹੈ ਗਿਆ ਇਹਨਾਂ ਚ ਚੰਗਾ ਇੱਕ ਸਮੁੰਦਰ ਦੇ ਮੁੰਡਿਆਂ ਨੂੰ ਕਹਿੰਦੇ ਦਰਸ ਜੀ ਚੇਤੀ ਜਾਂਦੇ ਹੁਣ ਪੁਗੀਆਂ ਮੁੰਡਿਆਂ ਦੇ ਪਰਪਰ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਬੇਟੀਆਂ ਤੁਹਾਡੇ ਇੱਕ ਵੀ ਦੋ ਬੇਟੀਆਂ ਦੋਨੋਂ ਬੇਟੀਆਂ ਕਹਿੰਦੇ ਬੇਟੀ ਕਰਦਾ ਸ਼ਿੰਗਾਰ ਤੇ ਇਵੇਂ ਦੇਖਦੇ ਹੋ ਤੁਹਾਡਾ ਨਾਮ ਉਹ ਪ੍ਰੋਫੈਸ਼ਨ ਕਰੇ ਸਟਾਰਟਿੰਗ ਹੋ ਹਾਂਜੀ ਸਰ ਇਹ ਤਾਂ ਹੈ ਸਰ ਐਕਚੁਅਲੀ ਜਿਵੇਂ ਆਪਣੇ ਆਲੇ ਦੁਆਲੇ ਮਾਹੌਲ ਚ ਹੁੰਦਾ ਹੀ ਆ ਹਰੇਕ ਕਹਿੰਦਾ ਕਿ ਦੋ ਬੇਟੀਆਂ ਬੇਟਾ ਹੈ ਨਹੀਂ ਐ ਕੁਝ ਵੀ ਉਹ ਚੀਜ਼ ਸਾਨੂੰ ਦੋਨਾਂ ਨੂੰ ਕਦੇ ਵੀ ਰਿਅਲਾਈਜ਼ ਨਹੀਂ ਹੋਈ ਵੀ ਸਾਡੇ ਬੇਟਾ ਹੈ ਨਹੀਂਗਾ ਤੇ ਅਸੀਂ ਆਪਣੀਆਂ ਬੇਟੀਆਂ ਨੂੰ ਇੰਨਾ ਅੱਗੇ ਤੱਕ ਲੈ ਕੇ ਜਾਣਾ ਕਿ ਮਤਲਬ ਜਿਹੜੇ ਅੱਜ ਲੋਕ ਬੋਲ ਰਹੇ ਆ ਬੇਟਾ ਹੈ ਨਹੀਂ ਉਹਨਾਂ ਨੂੰ ਦਿਖਾਣਾ ਹੈ ਕਿ ਵਾਕਈ ਬੇਟੀਆਂ ਵੀ ਬੇਟਿਆਂ ਨਾਲੋਂ ਘੱਟ ਨਹੀਂ ਹੈਗੀਆਂ ਬੇਟੀ ਦਾ ਏਮ ਹੈ ਆਈਪੀਐਸ ਬਣਨਾ ਇਸਨੂੰ ਤੇਰੇ ਬਾਦੋਂ ਦੇ ਬਾਦੋਂ ਦੇ ਛੋਟੀ ਮੁੰਨਾ ਗੋਲ ਬੋਲਦਾ ਹਾਂਜੀ ਇਹ ਤਾਂ ਹੈ ਬਟ ਅਗਰ ਇਹਦਾ ਗੋਲ ਹੈ ਤਾਂ ਅਸੀਂ ਇਹਦੇ ਨਾਲ ਖੜੇ ਆ ਬਿਲਕੁਲ ਅਖੀਰ ਤੱਕ ਇਹਦੇ ਨਾਲ ਖੜਾਂਗੇ ਤੇ ਇਹਨੂੰ ਇੱਕ ਆਈਪੀਐਸ ਅਫੀਸਰ ਬੰਦਾ ਦੇਖਾਂਗੇ